ਧੰਨੋ ਸੁਭਿਂਦਰ ਸਿੰਘ ਹੈ। ਕਿ ਕੰਸਿੰਗੀ ਲੱਗ ਤੁਹਾਡੇ? ਮੇਰੇ ਭਰਾ ਨੇ ਕਿਸ ਤਰ੍ਹਾਂ ਵੈਕਲੀ ਕੋਈ ਪਤਾ ਲੱਗਿਆ ਫੋਨ ਤੇ ਦੀ ਗੱਲਬਾਤ ਹੋਈ। ਹਾਂ ਜੀ ਵੈਕ ਕੇਸ ਐਕਸੀਡੈਂਟ ਰੈਸ ਹੋਇਆ। ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਉੱਥੇ? ਸਾਨੂੰ ਫੋਨ ਆਇਆ ਧੀ। ਲੱਗੇ ਪਤਾ ਵੀ ਐਕਸੀਡੈਂਟ ਹੋਇਆ ਕਿਵੇਂ ਜੀ ਜਾਂ ਕਿਵੇਂ ਕਿੱਥੋਂ ਆ ਰਹੀ। ਹਾਂ ਜੀ ਉਹ ਕੋਈ ਕੰਮ ਤਾਂ ਆਉਂਦੀ ਧੀ। ਤੇ ਰਸਤੇ 'ਚ ਗੱਡੀ ਨਾਲ ਮਬੇਟ ਹੋ ਗਈ ਬਸ ਜੀ। ਉਹ ਇੱਕ ਜਾ ਕੇ ਇਹਨਾਂ ਦੀ ਗੱਡੀ ਖੰਭੇ 'ਚ ਲੱਗ ਗਈ। ਤੇ 5-10 ਮਿੰਟ ਬਾਅਦ ਬਸ ਪਤਾ ਲੱਗ ਗਿਆ ਉਹਨਾਂ ਨੂੰ ਘਰੇ ਪਰਿਵਾਰ ਵਿੱਚ ਕਿੰਨਾ ਚਿਰ ਪਹਿਲਾਂ ਗਏ ਸੀ ਫਲੋਰਸੇਂ ਦੀ ਡੇਢ ਕੁ ਮਹੀਨਾ ਹੋਇਆ ਜੀ ਤੇ ਸਾਰਾ ਪਰਿਵਾਰ ਉੱਥੇ ਰਹਿੰਦਾ ਹੁੰਦਾ ਜੀ ਹਾਂ ਜੀ ਉੱਥੇ ਦੀ ਪਰਿਵਾਰ ਤਾਂ ਇੱਥੇ ਕੋਈ ਕੋਲ ਨਹੀਂ ਰਹਿੰਦੇ ਜੀ ਇੱਥੇ ਮੇਰੀ ਮਾਤਾ ਨਹੀਂ ਡੈਡੀ ਨੇ ਜਿਹੜੀ ਤਾਂ ਗੁਜ਼ਰੇ ਹੋਏ ਸੀ ਤਾਇਆ ਜੀ ਨੇ ਬਾਕੀ ਹੋਰ ਸਾਰੇ ਮੇਰੀ ਫੈਮਿਲੀ ਸਾਰੀ ਉੱਥੇ ਰਹਿੰਦੇ ਨੇ ਭਰਾ ਨਾਲ ਕਦੇ ਕੋਈ ਐਕਸੀਡੈਂਟ ਤੋਂ ਪਹਿਲਾਂ ਕਦੇ ਗੱਲ ਹੋਈ ਸੀ ਭਰਾ ਨਾਲ ਤੁਹਾਡੀ ਫੋਨ ਤੇ ਜਾਂ ਘਰੇ ਗੱਲ ਹੋਈ ਉਹ ਕਿਸੇ ਨਾਲ ਜੀ ਉਹਨਾਂ ਨੂੰ ਫੋਨ ਆਇਆ ਸੀ ਪਰ ਸੋਏ ਉਹਨਾਂ ਨੇ ਮੇਰੇ ਕੋਲ ਮੇਰੇ ਕਿਹੜਾ ਭਰਾ ਦੂਏ ਕੈਨੇਡਾ ਚ ਰਹਿੰਦੇ ਨੇ ਉਹ ਮੇਰੀ ਕਿਹੜੀ ਸਿਸਟਰ ਆਪਣੀ ਭੈਣ ਹੈ ਮੇਰੀ ਉਹਨਾਂ ਨੇ ਉਹਨੂੰ ਮੇਰੇ ਚਾਚਾ ਦੇ ਮੁੰਡੇ ਨੇ ਘਰੇ ਉਹਨਾਂ ਨੂੰ ਫੋਨ ਕੀਤਾ ਤੇ ਉਹਨੇ ਮੈਨੂੰ ਸਾਜਰੇ 8:00 ਵਜੇ ਮੈਨੂੰ ਫੋਨ ਕਰਤਾ ਵੀ ਵੀ ਘਰੇ ਨਾਲ ਦੱਸੀ ਦੂੰ ਇੱਕ ਨਿਕਣ ਗੱਲ ਹੋ ਗਈ 1.5 ਮਹੀਨੇ ਪਹਿਲਾਂ ਜਦ ਸੁੱਤੀ ਆਏ ਸੀ ਤੋਂ ਤਾਂ ਕਿੰਨਾ ਸਮਾਂ ਕਰੇ ਬਤਾ ਕੇ ਗਿਆ ਜੀ ਉਹ ਤਾਂ 9 ਮਹੀਨਾ ਲੱਗਦੀ ਕੋਈ ਕੋ ਐਕਸੀਡੈਂਟ ਤੋਂ ਪਹਿਲਾਂ ਪਰਿਵਾਰ ਨਾਲ ਗੱਲਬਾਤ ਜਿਵੇਂ ਆਮ ਬੁੱਢੀ ਚੁੰਡੀ ਰਹਿੰਦੀ ਕਦੇ ਕਦੋਂ ਕੋ ਕੋ ਨ ਆਇਆ ਸੀ ਕਰੀ। ਫੂ ਤਾਂ ਰੋਜ਼ ਹੀ ਆਉਂਦੇ ਸੀ। ਇੱਕ ਦਿਨ ਪਹਿਲਾਂ ਹੀ ਆਉਂਦੇ ਜੀ। ਹਾਂ ਜੀ ਫੂ ਤਾਂ ਉਹ ਰੋਜ਼ ਹੀ ਕਰਦੇ ਸੀ ਆਸ। ਇਹ ਜੀ ਕੋਈ ਗੱਲਬਾਤ ਨਹੀਂ ਦੀ। ਏਕਣ ਹੋ ਜਾਣਗੇ। ਉਹਨਾਂ ਦੇ ਪਰਿਵਾਰ ਜਿੱਥੇ ਪਾਉਣ ਪਾਉਣਾਂ ਇਟਲੀ। ਇਟਲੀ ਦਾ ਆਪਣੇ ਇਹਨਾਂ ਦਾ ਲੜਕਾ ਤੇ ਘਰ ਦੇ ਤੇ ਤਨੇ ਹੀ ਤਨੇ ਹੀ ਤੇ ਕੁਲਵੰਤ ਜਿੰਗ-ਜਿੰਗ ਜੀ। ਬਾਕੀ ہماری ਭੈਣਾਂ ਆਪਣਾ ਪਰੋਣਾ ਹੀ। ਬਾਕੀ ਉਹਦੇ ਜਵਾਬਨੇ ਇਕੱਠੇ ਹੀ ਰਹਿੰਦੇ ਸੀ ਓਕੇ ਉੱਥੇ ਤਾਂ ਹਾਂਜੀ ਹਾਂਜੀ ਪੱਕੇ ਨੇ ਉਹਨਾਂ ਕਿਸ ਤਰ੍ਹਾਂ ਵਿਚਾਰ ਚੱਲ ਰਿਹਾ ਜੀ ਅੰਦਰ ਸੰਸਕਾਰ ਦਾ ਬਹੁਤ ਧੰਨਵਾਦ ਹੋਇਆ ਹਾਂਜੀ ਉਹ ਉੱਥੇ ਕਹਿੰਦੇ ਨੇ ਵੀ ਉੱਥੇ ਕਰ ਲੈਂਦੇ